ਤਵਾਰੀ ਖੇ ਖਾਲਸਾ ਨਾਲ ਜੁੜੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ ਫਤਿਹ ਪ੍ਰਵਾਨ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਤਵਾਰੀਖ ਵਿੱਚੋਂ ਪੋ ਦੀ ਤੀਜੀ ਰਾਤ ਦਾ ਜ਼ਿਕਰ ਪਿਛਲੀ ਸਾਰੀ ਰਾਤ ਗੰਗੂ ਦੀ ਏ ਚਾਕਦਿਆਂ ਲੰਗ ਗਈ ਕਿ ਮਾਤਾ ਜੀ ਜਦੋਂ ਸੋਏ ਨੇ ਤਾਂ ਮੈਂ ਆਪਣਾ ਦਾ ਲਾ ਕੇ ਤੁਰਦਾ ਬਣਾ ਪਰ ਉਹ ਸਾਰੀ ਰਾਤ ਇਸ ਕੰਮ ਚ ਸਫਲ ਨਾ ਹੋ ਸਕਿਆ ਉਸ ਨੂੰ ਹਰ ਸਮੇਂ ਮਾਤਾ ਜੀ ਜਾਗਦੇ ਨਜ਼ਰ ਆਏ ਇਸੇ ਤਰ੍ਹਾਂ ਕਰਦਿਆਂ ਅਮਰਤ ਵੇਲਾ ਹੋ ਗਿਆ ਗੰਗੂ ਨੂੰ ਮੱਲੋ ਮੱਲੀ ਨੀਂਦ ਆ ਗਈ ਮਾਤਾ ਜੀ ਤਲਾ ਤੋਂ ਮੂੰਹ ਹੱਥ ਧੋ ਕੇ ਸਾਵਧਾਨ ਹੋ ਕੇ ਪਰਮਾਤਮਾ ਦੀ ਯਾਦ ਵਿੱਚ ਲੀਨ ਹੋ ਗਏ ਬਹੁਤ ਦੇਰ ਇਸੇ ਤਰ੍ਹਾਂ ਪ੍ਰਭੂ ਬੰਦਗੀ ਵਿੱਚ ਜੁੜੇ ਰਹੀ ਗੰਗੋ ਨੂੰ ਦਿਨ ਚੜੇ ਜਾਗ ਆਈ ਤਾਂ ਅੱਬੜ ਵਾਹੇ ਉੱਠਿਆ ਤੇ ਬਹੁਤ ਪਛਤਾਇਆ ਕਿ ਸਾਰੀ ਰਾਤ ਘਰੋਂ ਵਾਰ ਜਾਗ ਕੇ ਵੀ ਕੱਟੀ ਪਰ ਹੱਥ ਪੱਲੇ ਕੁਝ ਨਾ ਪਿਆ ਇਹ ਪਾਪੀ ਅਗਲੀ ਬਿਉਂਤ ਬਣਾ ਮਾਤਾ ਜੀ ਨੂੰ ਕਹਿਣ ਲੱਗਾ ਕਿ ਇੱਥੋਂ ਮੇਰਾ ਪਿੰਡ ਨੇੜੇ ਹੀ ਹੈ ਉੱਥੇ ਚੱਲਦੇ ਆਂ ਉੱਥੇ ਜਾ ਕੇ ਹੀ ਭੋਜਨ ਛਕਾਂਗੇ ਇਸ ਦੀ ਨੀਅਤ ਐਨੀ ਖੋਟੀ ਹੋ ਚੁੱਕੀ ਸੀ ਕਿ ਮਾਤਾ ਜੀ ਦੇ ਪਵਿੱਤਰ ਹਿਰਦੇ ਨੇ ਇਸ ਪਾਸੇ ਧਿਆਨ ਹੀ ਨਾ ਦਿੱਤਾ। ਬਾਣੇ ਦੀ ਮੂਰਤ ਦਾਦੀ ਮਾਂ ਨਿੱਕੇ ਬਾਲਾਂ ਦੀ ਤਲਾ ਤੋਂ ਸੁਚਮ ਕਿਰਿਆ ਕਰਾ ਕੇ ਗੰਗੂ ਨਾਲ ਅਗਲੇ ਸਫ਼ਰ ਲਈ ਚੱਲ ਪਈ। ਇਹ ਪਾਪੀ ਇਹਨਾਂ ਨੂੰ ਪਿੰਡ ਦੇ ਦੱਖਣ ਵਾਲੇ ਪਾਸੇ ਪਿੰਡ ਤੋਂ ਬਾਹਰ ਇੱਕ ਉਜਾੜ ਥਾਂ ਤੇ ਟੱਕ ਵਿੱਚ ਲੈ ਗਿਆ। ਟੱਕ ਦਾ ਭਾਵ ਜਿਸ ਵਿੱਚ ਝਾੜੀ ਕਾਹੀ ਸਲਵਾੜ ਤੇ ਜੰਗਲੀ ਬੂਟੇ ਆਦ ਹੋਣ ਇੱਥੇ ਮਾਤਾ ਜੀ ਤੇ ਸਹਿਬਜ਼ਾਦੇ ਨੂੰ ਬਿਠਾ ਆਪ ਇਹ ਕਹਿ ਕੇ ਆਪਣੇ ਘਰ ਨੂੰ ਚਲਾ ਗਿਆ ਕਿ ਮੈਂ ਪਿੰਡ ਜਾ ਕੇ ਦੇਖ ਆਉਣਾ ਕੋਈ ਖਤਰਾ ਤਾਂ ਨਹੀਂ ਇੱਤੇ ਪਿੰਡ ਸਿਪਾਹੀ ਹੀ ਨਾ ਉਤਰੇ ਹੋਣ ਹਰ ਪਿੰਡ ਵਿੱਚ ਮੁਗਲ ਸਿਪਾਹੀ ਸਿੰਘਾਂ ਨੂੰ ਤੇ ਗੁਰੂ ਜੀ ਨੂੰ ਢੂੰਡਦੇ ਫਿਰਦੇ ਸੀ ਗੁਰੂ ਜੀ ਤੇ ਉਸ ਦੇ ਸੇਵਕਾਂ ਨੂੰ ਫੜਾਉਣ ਵਾਲੇ ਨੂੰ ਬਹੁਤ ਇਨਾਮ ਦਿੱਤਾ ਜਾਵੇਗਾ ਤੇ ਉਹਨਾਂ ਨੂੰ ਪਨਾਹ ਦੇਣ ਵਾਲਿਆਂ ਦਾ ਸਾਰਾ ਪਰਿਵਾਰ ਕੋਲੂ ਵਿੱਚ ਪੀੜਿਆ ਜਾਵੇਗਾ ਪਿੰਡ ਹੋਰਾ ਹਰ ਪਿੰਡ ਵਿੱਚ ਪਿੱਟਿਆ ਜਾ ਰਿਹਾ ਸੀ ਗੰਗੂ ਇਹੋ ਡਰ ਬਣਾ ਆਪਣੇ ਘਰ ਨੂੰ ਆ ਗਿਆ ਕਿ ਮੈਂ ਪਿੰਡ ਜਾ ਕੇ ਦੇਖ ਆਵਾਂ ਮੁਗਲ ਸਿਪਾਹੀ ਹੀ ਨਾ ਪਰੇ ਹੋਣ ਮਾਤਾ ਜੀ ਇਸ ਦੀ ਬਹੁਤ ਦੇਰ ਤੱਕ ਉਡੀਕ ਕਰਦੇ ਰਹੇ ਪਰ ਇਹ ਛੇਤੀ ਵਾਪਸ ਨਾ ਆਇਆ ਮਾਤਾ ਜੀ ਨੂੰ ਬਹੁਤ ਨੇੜੇ ਇੱਕ ਸਲਵਾੜ ਦਾ ਛੱਪੜ ਉੱਲੀ ਬਣਿਆ ਨਜ਼ਰੀ ਪਿਆ ਮਾਤਾ ਜੀ ਸਹਿਬਜ਼ਾਦਿਆਂ ਨੂੰ ਲੈ ਕੇ ਉਸ ਵਿੱਚ ਚਲੇ ਗਈ ਇਹ ਛੱਪੜ ਇੱਕ ਮਸਤ ਫਕੀਰ ਦੀ ਕੁਟਿਆ ਸੀ ਪਿੰਡੋਂ ਬਾਹਰ ਕੱਖਾਂ ਕਾਨਿਆਂ ਦੀ ਬਣੀ ਝੋਪੜੀ ਨੁਮਕ ਕੁਟਿਆ ਵਿੱਚ ਰਹਿੰਦਾ ਸੀ ਲੋਕਾਂ ਨਾਲ ਇਸ ਦਾ ਬਹੁਤ ਵਾਹਵਾਸਤਾ ਨਹੀਂ ਸੀ ਆਪਣੀ ਮਸਤੀ ਵਿੱਚ ਪਰਮਾਤਮਾ ਦੀ ਬੰਦਗੀ ਕਰਦਾ ਰਹਿੰਦਾ ਕਦੇ ਕਦਾਈ ਆਪਣੇ ਮੌਜ ਵਿੱਚ ਆਲੇ ਦੁਆਲੇ ਦੇ ਪਿੰਡਾਂ ਵਿੱਚੋਂ ਪ੍ਰਸ਼ਾਦਾ ਛੱਕ ਆਉਂਦਾ ਜਦੋਂ ਇਹ ਫਕੀਰ ਆਪਣੀ ਕੁਟਿਆ ਵਿੱਚ ਆਇਆ ਤਾਂ ਤਿੰਨ ਅਜਨਬੀ ਚਿਹਰੇ ਵੇਖ ਕੇ ਪੁੱਛਿਆ ਇੱਥੇ ਕਿਵੇਂ ਬੈਠੇ ਹੋ ਤਾਂ ਮਾਤਾ ਜੀ ਨੇ ਕਿਹਾ ਐਵੇਂ ਹੀ ਬੈਠੇ ਆਂ ਇਨ੍ਹਾਂ ਤਿੰਨਾਂ ਦੇ ਚਿਹਰਿਆਂ ਤੇ ਚਮਕਦਾ ਰੱਬੀ ਨੂਰ ਦੇਖ ਫਕੀਰ ਨੂੰ ਸਮਝਣ ਵਿੱਚ देर ਨਾ ਲੱਗੀ ਉਹ ਜਾਣ ਗਿਆ ਇਹ ਕੋਈ ਧੁਰੋਂ ਬਖਸ਼ਿਆ ਰੂਹਾਂ ਨੇ ਇਸਨੇ ਮਾਤਾ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਕਿਹਾ ਤੁਸੀਂ ਮੇਰੀ ਕੁਟਿਆ 'ਚ ਬੇਚਿੱਜਕ ਬੈਠੇ ਰਹੋ ਫਕੀਰ ਆਪ ਵਿੱਚ ਆਪਣੀ ਮਸਤੀ ਵਿੱਚ ਝਾੜੀਆਂ ਝੱਲਾਂ ਵਿੱਚ ਵੜ ਗਿਆ ਇਸ ਫਕੀਰ ਦੀ ਕੁਟਿਆ ਵਾਲੀ ਥਾਂ ਤੇ ਬਹੁਤ ਪੁਰਾਣਾ ਸਥਾਨ ਬਣਿਆ ਹੋਇਆ ਮਾਤਾ ਜੀ ਨੇ ਫਕੀਰ ਨੂੰ ਕਿਹਾ ਕਿ ਐਵੇਂ ਹੀ ਬੈਠੇ ਹਾਂ ਇਸ ਤੋਂ ਇਸ ਗੁਰਦੁਆਰੇ ਦਾ ਨਾਮ ਐਮਾ ਸਾਹਿਬ ਪੈ ਗਿਆ ਪੁਰਾਣੀਆਂ ਮੋਟੀਆਂ ਇੱਟਾਂ ਦੇ ਬਣੇ ਇਸ ਪੁਰਾਤਨ ਛੋਟੇ ਜਿਹੇ ਕਮਰੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ ਇਸ ਦੇ ਨੇੜੇ ਹੀ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਵੀ ਬਣੀ ਹੋਈ ਹੈ ਇਹ ਗੁਰਦੁਆਰਾ ਸਾਹਿਬ ਸਹੇੜੀ ਤੋਂ 1 ਕਿਲੋਮੀਟਰ ਦੀ ਦੂਰੀ ਤੇ ਪਿੰਡ ਤੋਂ ਦੱਖਣ ਵਾਲੇ ਪਾਸੇ ਸਥਿਤ ਹੈ ਇਸ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਕੋਲ ਹੈ। ਟੱਕ ਉਜਾੜ ਥਾਂ ਦੀ ਗਵਾਹੀ ਭਾਈ ਰਤਨ ਸਿੰਘ ਭੰਗੂ ਭਰਦੇ ਨੇ। ਲੈ ਮਾਤੋ ਨਿਜ ਗयो ਗਰਾਮ ਸਹੇੜੀ ਥੋ ਉਸ ਕੋ ਨਾਮ ਜਾਏ ਉਜਾੜ ਮਦ ਟੱਕ ਵਹਾਈ ਚੀਜ਼ ਸਭੀ ਉਨ ਕਰੀ ਕਵਜਾਈ ਤਹ ਮਾਤਾ ਹਮ ਜਿਮੀ ਦਵਾਈ ਤੁਮ ਮਨ ਚਿੰਤਾ ਕਰਿਓ ਨ ਕਾਈ ਮਾਤਾ ਕਹੈ ਹਮ ਚਿੰਤਾ ਜਾਣ ਹਮਕੋ ਬਹਾਉ ਕਿਤੇ ਕਲਬ ਮਕਾਨ ਇਸ ਉਜਾੜ ਵਿੱਚ ਵਣੀ ਫਕੀਰ ਦੀ ਕੁਟਿਆ ਵਿੱਚ ਮਾਤਾ ਜੀ ਗੰਗੂ ਨੂੰ ਉਡੀਕਦੇ ਰਹੇ ਇਹ ਪਾਪੀ ਸ਼ਾਮ ਨੂੰ ਆਇਆ ਮਾਤਾ ਜੀ ਨੂੰ ਕਹਿੰਦਾ ਕਿ ਤੁਸੀਂ ਚਿੰਤਾ ਨਾ ਕਰੋ ਮਾਤਾ ਜੀ ਨੇ ਕਿਹਾ ਕਿ ਮੈਨੂੰ ਇਹਨਾਂ ਨਿੱਕੀਆਂ ਜਾਨਾਂ ਦੀ ਚਿੰਤਾ ਹੈ ਸਾਨੂੰ ਇੱਥੇ ਜੰਗਲ ਵਿੱਚ ਬਿਠਾ ਆ ਗਿਆ ਕਿਤੇ ਥਾਂ ਸਿਰ ਮਕਾਨ ਵਿੱਚ ਬਿਠਾ ਤਾਂ ਠੰਡ ਤੋਂ ਬਚਿਆ ਜਾ ਸਕੇ ਰਤਨ ਸਿੰਘ ਭੰਗੂ ਉੱਪਰ ਲੀਆਂ ਸਤਰਾਂ ਵਿੱਚ ਲਿਖਦੇ ਹਨ ਕਿ ਗੰਗੂ ਨੇ ਮਾਤਾ ਜੀ ਕੋਲੋਂ ਸਭ ਚੀਜ਼ਾਂ ਆਪਣੇ ਕਬਜ਼ੇ ਕਰ ਲਈਆਂ ਤੇ ਕਿਹਾ ਕਿ ਤੁਸੀਂ ਚਿੰਤਾ ਨਾ ਕਰੋ ਮੈਂ ਜਮੀਨ ਵਿੱਚ ਦਬਾ ਦਿੱਤੀਆਂ ਹਨ ਜੇ ਇਸ ਪਾਪੀ ਦੇ ਮਾਇਆ ਹੱਥ ਆ ਜਾਂਦੀ ਤਾਂ ਇਹ ਕਦੇ ਵੀ ਸਰਕਾਰ ਦੇ ਬਾਗੀ ਸਮਝੇ ਜਾਂਦੇ ਗੁਰੂ ਜੀ ਅਤੇ ਮਾਤਾ ਜੀ ਦੇ ਪੁੱਤਰਾਂ ਨੂੰ ਆਪਣੇ ਘਰ ਲੈ ਕੇ ਨਾ ਜਾਂਦਾ ਇਸ ਪਾਪੀ ਵਿੱਚ ਇੰਨਾ ਧਰਮ ਕਿੱਥੇ ਸੀ ਗੁਰਦੁਆਰਾ ਐਮਾ ਸਾਹਿਬ ਵਾਲੇ ਅਸਥਾਨ ਤੋਂ ਇਹ ਦੁਸ਼ਟ ਮਾਇਆ ਦੇ ਲਾਲਚ ਵਿੱਚ ਬਸ ਰਾਤ ਦੇ ਹਨੇਰੇ ਵਿੱਚ ਲੋਕਾਂ ਦੀਆਂ ਨਜ਼ਰਾਂ ਤੋਂ ਬਚਦਾ ਤਿੰਨ ਰੱਬੀ ਰੂਹਾ ਨੂੰ ਆਪਣੇ ਘਰ ਲੈ ਗਿਆ ਇਹ ਪਾਪੀ ਇਨਾਂ ਕੋਲ ਰਹਿ ਕੇ ਵੀ ਇਨਾਂ ਮਹਾਨ ਸ਼ਖਸੀਅਤਾਂ ਨੂੰ ਪਛਾਣ ਨਾ ਸਕਿਆ ਘਰ ਵਿੱਚ ਲਿਆ ਕੇ ਇੱਕ ਕੋਠਰੀ ਵਿੱਚ ਟਿਕਾਣਾ ਕਰਵਾ ਦਿੱਤਾ ਘਰ ਵਿੱਚ ਗੰਗੂ ਦਾ ਬਾਕੀ ਪਰਿਵਾਰ ਵੀ ਰਹਿੰਦਾ ਸੀ ਇਸ ਪਾਪੀ ਨੇ ਦੱਬੀ ਜ਼ੁਬਾਨ ਵਿੱਚ ਉਹਨਾਂ ਨੂੰ ਕਿਹਾ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਤੇ ਉਹਨਾਂ ਦੀ ਮਾਤਾ ਜੀ ਹਨ ਮਾਤਾ ਜੀ ਨੇ ਇਸ਼ਨਾਨ ਕਰ ਵਸਤਰ ਬਦਲੇ ਸਹਿਬ ਜਾਦਿਆਂ ਦੇ ਵੀ ਇਸ਼ਨਾਨ ਕਰਾ ਕੇ ਵਸਤਰ ਨਵੇਂ ਪਾ ਦਿੱਤੇ। ਮਾਤਾ ਜੀ ਕੋਲ ਗਠੜੀ ਵਿੱਚ ਥੋੜੇ ਬਹੁਤ ਜ਼ਰੂਰੀ ਵਸਤਰ ਬੰਨੇ ਹੋਏ ਸੀ। ਦਿਨ ਵਿੱਚ ਕਈ-ਕਈ ਨਵੀਆਂ ਪੁਸ਼ਾਕਾਂ ਪਹਿਨਣ ਵਾਲੇ ਆਨੰਦਪੁਰ ਸਹਿਬ ਨੂੰ ਛੱਡਣ ਤੋਂ ਬਾਅਦ ਅੱਜ ਨਵੇਂ ਵਸਤਰ ਪਾ ਤਿਆਰ ਹੋਏ ਸੀ। ਗੰਗੂ ਪਾਪੀ ਨਾ ਚਾਹੁੰਦਾ ਹੋਇਆ ਵੀ ਉਹਨਾਂ ਨੂੰ ਆਪਣੇ ਘਰ ਲੈ ਆਇਆ ਸੀ ਤੇ ਉਸ ਨੇ ਬਹੁਤ ਹੀ ਅਸ਼ਰਦਕ ਮਨ ਨਾਲ ਬਹੁਤ ਮਾੜਾ ਭੋਜਨ ਤਿੰਨਾਂ ਜੀਆਂ ਅੱਗੇ ਲਿਆ ਰੱਖਿਆ। ਦਾਦੀ ਮਾ ਨੇ ਭੋਜਨ ਵਲ ਵੇਖ ਕੇ ਕਿਹਾ ਕਿ ਇਹੋ ਜਿਹਾ ਭੋਜਨ ਤਾਂ ਆਨੰਦਪੁਰ ਸਾਹਿਬ 'ਚ ਸਾਡੇ ਕਾਵਾ ਕੁੱਤਿਆਂ ਨੂੰ ਵੀ ਨਹੀਂ ਸਿਪਾਇਆ ਜਾਂਦਾ। ਇਹ ਮਾਸੂਮ ਇਸ ਨੂੰ ਕਿਦਾਂ ਛਕਣਗੇ? ਦਾਦੀ ਮਾ ਨੇ ਗੰਗੋ ਨੂੰ ਇੱਕ ਮੋਹਰ ਦੇ ਕੇ ਕਿਹਾ ਕਿ ਜੋ ਵੀ ਪਕਵਾਨ ਬਾਹਰੋਂ ਬਣਿਆ ਮਿਲਦਾ ਹੈ ਜਾ ਕੇ ਖਰੀਦ ਲਿਆ। ਉਹ ਇੱਕ ਸੇਰ ਕਿਲੋ ਤੋਂ ਘੱਟ ਪਤਾਸੇ ਖਰੀਦ ਲਿਆਇਆ ਜਿਸ ਵਿੱਚੋਂ ਥੋੜੇ ਜਿਹੇ ਤਿੰਨਾ ਜੀਆ ਨੇ ਸ਼ੱਕ ਕੇ ਪਾਣੀ ਪੀ ਪਰਮਾਤਮਾ ਦਾ ਭਾਣਾ ਮੰਨ ਸ਼ੁਕਰ ਮਨਾ ਲਿਆ ਇਸ ਬਾਬਤ ਕਮੀਨਿਆਂ ਘਰ ਆਏ ਸੱਤ ਬਗਾਨੇ ਨੂੰ ਵੀ ਚੰਗੀ ਤਰ੍ਹਾਂ ਰੋਟੀ ਪਾਣੀ ਛਕਾ ਦਈਦਾ ਹੈ ਇਹ ਤਾਂ ਆਪਣਿਆਂ ਨਾਲੋਂ ਵੀ ਵੱਧ ਕੇ ਸੀ ਲਹੇਰ ਨੂੰ ਮੜੂਆ ਵੀ ਕਿਹਾ ਜਾਂਦਾ ਹੈ ਤੇ ਇਸ ਦੀ ਫਸਲ ਝੋਨੇ ਵਾਂਗ ਬੀਜੀ ਜਾਂਦੀ ਹੈ ਇਸ ਦੇ ਦਾਣੇ ਸਰੋਂ ਨਾਲੋਂ ਵੀ ਬਰੀਕ ਹੁੰਦੇ ਨੇ ਤੇ ਇਸ ਦੀ ਰੋਟੀ ਦਾ ਸਵਾਦ ਕੁਸੈਲਾ ਹੁੰਦਾ ਹੈ ਖਾਣਾ ਬਣਾਉਣ ਤੋਂ ਪਹਿਲਾਂ ਪਾਪੀ ਨੇ ਆਪਣੀ ਮਾਂ ਸੋਭੀ ਨੂੰ ਕਿਹਾ ਸੀ ਕਿ ਇਹਨਾਂ ਨੂੰ ਖਾਣੇ ਵਿੱਚ ਜ਼ਹਿਰ ਦੇ ਕੇ ਮਾਰ ਦਈਏ ਤੇ ਇਹਨਾਂ ਦਾ ਧਨ ਲੁੱਟ ਲਈਏ ਸੋਭੀ ਨੇ ਇਹ ਕੈਰ ਕਮਾਉਣ ਤੋਂ ਗੰਗੂ ਨੂੰ ਬਹੁਤ ਵਰਜਿਆ ਸੋਭੀ ਦਾ ਜ਼ਿਕਰ ਗਿਆਨੀ ਠਾਕੁਰ ਸਿੰਘ ਨੇ ਸ਼ਹੀਦ ਵਿਲਾਸ ਅਤੇ ਸ੍ਰੀ ਗੁਰਦੁਆਰੇ ਦਰਸ਼ਨ ਵਿੱਚ ਕੀਤਾ ਹੈ ਉਪਰੇ ਮਨ ਵਿੱਚ ਗੰਗੂ ਨੇ ਮਾਤਾ ਜੀ ਤੇ ਸਹਿਬਜ਼ਾਦਿਆਂ ਨਾਲ ਬਹੁਤ ਮਿੱਠੀਆਂ ਪਿਆਰ ਦੀਆਂ ਗੱਲਾਂ ਕੀਤੀਆਂ ਇਦਾ ਪਰਿਵਾਰ ਵੀ ਕੁਝ ਧੀਰ ਕੋਲ ਬੈਠਾ ਰਿਆ ਸਾਰੇ ਆਪੋ ਆਪਣੇ ਥਾਂ ਸਿਰ ਸੌਂ ਗਏ ਇਸ ਪਾਪੀ ਨੂੰ ਨੀਂਦ ਕਿੱਥੇ ਆਵੇ ਇਹਦਾ ਧਿਆਨ ਤਾਂ ਮਾਤਾ ਜੀ ਵਾਲੀ ਕੋਠੜੀ ਵੱਲ ਲੱਗਾ ਰਿਆ ਕਿ ਜਦੋਂ ਮਾਤਾ ਜੀ ਸੌਣ ਤਾਂ ਮੈਂ ਧੰਨ ਸਮੇਟ ਲਵਾਂ ਜਦੋਂ ਬਹੁਤ ਗੂੜੀ ਰਾਤ ਹੋ ਗਈ ਤਾਂ ਆਪਣੇ ਮੰਜੇ ਤੋਂ ਉੱਠ ਨਾਮਕ ਹਰਾਮੀ ਦੱਬੇ ਪੈਰੀ ਕੋਠੜੀ ਵਿੱਚ ਜਾ ਬੜਿਆ ਆ ਚੁੱਪ ਚਾਪ ਤਨ ਦੀ ਖੁਰਜੀ ਚੁੱਕ ਲਿਆ ਆ ਕਰੋਂ ਬਾਹਰ ਜਾ ਕੇ ਕਿਸੇ ਸੁੱਕੇ ਚੋਹ ਦੇ ਕਿਨਾਰੇ ਖੱਡ ਵਿੱਚ ਦੱਬ ਦਿੱਤੀ ਬਾਹਰ ਆ ਚੁੱਪਚਪੀਤਾ ਹੀ ਆਪਣੇ ਮੰਝੇ ਤੇ लेट ਗਿਆ ਇਹਦਾ ਪਾਪੀ ਮਨ ਬਹੁਤ ਖੁਸ਼ ਸੀ ਜਿਸ ਮਾਇਆ ਲਈ ਇੰਨੀਆਂ ਲੇਲੜੀਆਂ ਕੱਢਦਾ ਸੀ ਉਹ ਇਹਦੇ ਹੱਥ ਆ ਚੁੱਕੀ ਸੀ ਇਸ ਪਾਪੀ ਨੇ ਪਹਿਲਾਂ ਹੀ ਲੁੱਟ ਹੋਇਆ ਨੂੰ ਲੁੱਟ ਲਿਆ ਪਾਪੀਆ ਉਹ ਤਾਂ ਘਰਵਾਰ ਸਭ ਕੁਝ ਪਹਿਲਾਂ ਹੀ ਲੁਟਾ ਚੁੱਕੇ ਨੇ ਘਰੋਂ ਬੇਕਾਰ ਹੋਏ ਫਕੀਰ ਵਾਲੀ ਹਾਲਤ ਤੇ ਵੀ ਤੈਨੂੰ ਤਰਸ ਨਾ ਆਇਆ ਤਿੰਨੋ ਜੀ ਇਸ ਆਸਰੇ ਇੱਕ ਪਾਪੀ ਨਾਲ ਤੁਰੇ ਰਹੇ ਕਿ ਸਾਡਾ ਗੁਰੂ ਜੀ ਨਾਲ ਮਿਲਾਪ ਕਰਵਾ ਦੇਵੇਗਾ ਪਰ ਇਹ ਦੁਸ਼ਟਤਾ ਮਾਇਆ ਕਰਕੇ ਹੀ ਉਹਨਾਂ ਨੂੰ ਇੱਧਰ ਉੱਧਰ ਲਈ ਫਿਰਦਾ ਸੀ ਇਸ ਪਾਪੀ ਦਾ ਮਨੋਰਥ ਪੂਰਾ ਹੋ ਗਿਆ ਇਹ ਚੰਦਰੀ ਰਾਤ ਗੁਰੂ ਪਰਿਵਾਰ ਨਾਲੋਂ ਵਿਛੜ ਕੇ ਦਾਦੀ ਮਾਂ ਤੇ ਨਿੱਕੀਆਂ ਜਿੰਦਾ ਨੇ 9 ਪੋਸਟ 1761 ਬਿਕਰਮੀ 23 ਦਸੰਬਰ 1704 ਈਸਵੀ ਨੂੰ ਪਿੰਡ ਸਹੇੜੀ ਗੰਗੂ ਪਾਪੀ ਦੇ ਘਰ ਵਿੱਚ ਬਤੀਤ ਕੀਤੀ ਸਿੱਖ ਤਵਾਰੀਖ ਵਿੱਚੋਂ ਅਗਲਾ ਇਤਿਹਾਸ ਲੈ ਕੇ ਜਲਦ ਹਾਜ਼ਰ ਹੋਵਾਂਗੇ ਤੁਸੀਂ ਜੁੜੇ ਰਹੋ ਤਵਾਰੀਖੇ ਖਾਲਸਾ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ